ਦੋਸਤੋ, ਅੱਜ ਆਪਾਂ ਨਾ ਦੇਖਾਂਗੇ ਵੀ ਤੁਹਾਨੂੰ ਅਕਲ ਕਿੰਨੀ ਕੁ ਆ। ਅੱਜ ਆਪਾਂ ਤੁਹਾਡੀ ਅਕਲ ਦੀ ਪਰਖ ਹੀ ਕਰਨੀ ਹੈ ਇਕੱਲੀ, ਠੀਕ ਹੈ? ਸਾਨੂੰ ਵੀ ਪਤਾ ਲੱਗੇ ਯਾਰ, ਜਿਹੜੇ ਸਾਡੀ ਗੱਲ ਸੁਣਦੇ ਆ, ਉਹਨਾਂ ਨੂੰ ਕਿੰਨੀ ਕੁ ਅਕਲ ਆ, ਕਿੰਨੇ ਕੁ ਸਿਆਣੇ ਆ ਉਹ ਲੋਕ। ਕਿਉਂਕਿ ਜੇਕਰ ਧਰਮ ਵੀ ਆਲੋਚਨਾ ਦੀ ਕਸਵੱਟੀ ਤੇ ਖਰਾ ਉਤਰਦਾ ਤਾਂ ਤੁਹਾਡਾ ਧਰਮ ਸਹੀ ਆ। ਜੇ ਰਾਜਨੀਤੀ ਜਾਂ ਰਾਜਨੀਤਿਕ ਲੀਡਰ ਵੀ ਆਲੋਚਨਾ ਦੀ ਕਸਵੱਟੀ ਤੇ ਖਰਾ ਉਤਰਦਾ ਤਾਂ ਉਹ ਲੀਡਰ ਵੀ ਸਹੀ ਆ। ਤੇ ਜੇ ਕੋਈ ਆਮ ਇਨਸਾਨ ਵੀ ਜੇ ਸੱਚਾ ਤਾਂ ਉਹ ਜਿਵੇਂ ਆਪਾਂ ਕਹਿ ਦਿੰਦੇ ਵੀ ਇਹ 'ਚ ਕੋਈ ਕਮੀ ਨਹੀਂ, ਮਤਲਬ ਉਹ ਆਮ ਇਨਸਾਨ 'ਚ ਵੀ ਕੋਈ ਕਮੀ ਨਹੀਂ, ਇਹਦਾ ਮਤਲਬ ਆਹੀ ਹੁੰਦਾ ਵੀ ਉਹ ਆਲੋਚਨਾ ਦੀ ਕਸਵੱਟੀ ਤੇ ਖਰਾ ਉਤਰ ਰਿਹਾ। ਜਿਵੇਂ ਅਸੀਂ ਦੇਖਿਆ ਵਾ ਨਾ, ਤੁਸੀਂ ਸਾਡੀਆਂ ਗੱਲਾਂ ਬਾਤਾਂ ਸੁਣਦੇ ਹੋ, ਸਾਡੀਆਂ ਵੀਡੀਓ ਦੇਖਦੇ ਆ, ਗੁੱਡ ਗੁੱਡ ਲਿਖ ਦਿੰਦੇ ਹੋ, ਸਾਨੂੰ ਐਂ ਲੱਗਦਾ ਵੀ ਤੁਹਾਡੇ ਵੀ ਪੱਲੇ ਕੁਛ ਪੈ ਰਿਹਾ। ਪਰ ਜੇ ਤੁਸੀਂ ਸਾਡੀਆਂ ਗੱਲਾਂ ਦੇ ਵਿੱਚ ਕਮੀਆਂ ਕੱਢੋਗੇ, ਠੀਕ ਹੈ ਦੋਸਤੋ, ਤਾਂ ਸਾਨੂੰ ਐਂ ਲੱਗੂਗਾ ਵੀ ਤੁਸੀਂ ਸਮਝ ਵੀ ਰਹੇ ਹੋ ਗੱਲਾਂ, ਤੇ ਨਹੀਂ ਤਾਂ ਸਾਨੂੰ ਐਂ ਲੱਗੂਗਾ ਵੀ ਤੁਸੀਂ ਤੁਹਾਡੇ ਉੱਤੋਂ ਦੀ ਟੱਪ ਗਈਆਂ, ਤੁਹਾਨੂੰ ਕੋਈ ਫਾਇਦਾ ਫੂਦਾ ਤਾਂ ਹੋਇਆ ਨਹੀਂਗਾ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਨਾਲੇ ਇਹ ਤਾਂ ਵੀ ਤੁਹਾਡੇ ਦਿਮਾਗ ਦਾ ਪਤਾ ਲੱਗ ਜੂ ਵੀ ਕਿੰਨਾ ਕੁ ਦਿਮਾਗ ਆ ਤੁਹਾਡੇ ਕੋਲੇ, ਤੇ ਨਾਲੇ ਪਤਾ ਲੱਗ ਜੂਗਾ ਵੀ ਤੁਹਾਨੂੰ ਗੱਲ ਸਾਡੀ ਸਮਝ ਵੀ ਆਉਂਦੀ ਹੈ ਕਿ ਵੀ ਨਹੀਂ ਆਉਂਦੀ। ਤੇ ਤੁਸੀਂ ਐਂ ਕਰਿਆ ਕਰੋ ਵੀ ਸਾਡੇ ਚੈਨਲ ਤੇ ਆਓ, ਸਾਡੀਆਂ ਜਿਹੜੀਆਂ ਵੀਡੀਓ ਪਈਆਂ ਵੀਆਂ, ਜਿਹੜੇ ਜਿਹੜੇ ਗੱਲਾਂ ਬਾਰੇ ਅਸੀਂ ਗੱਲਾਂ ਕੀਤੀਆਂ, ਹਨਾ, ਵੀ ਜਿਵੇਂ ਉਹ ਕੁੜੀ ਦਾ ਕੀ ਬਣਿਆ ਇੱਕ ਸਟੋਰੀ ਸੀਗੀ, ਤੇ ਜਾਂ ਜਿਹੜੀਆਂ ਵੀ ਆਓ ਅਮੀਰ ਬਣੀਏ, ਕਿਵੇਂ ਬਣਿਆ ਜਾ ਸਕਦਾ, ਜਾਂ ਜਿਹੜੀਆਂ ਇੱਕ ਦੋ ਹੋਰ ਆਪਾਂ ਗੱਲਾਂ ਕੀਤੀਆਂ, ਚੈਨਲ ਤੇ ਆਉਂਗੇ ਸਾਰੀਆਂ ਪਈਆਂ, ਲਾਈਨ ਵਾਰ ਹੀ ਪਈਆਂ ਸਾਰੀਆਂ। ਤੇ ਉਹਨਾਂ 'ਚ ਤੁਸੀਂ ਕਮੀਆਂ ਕੱਢ ਕੇ ਉਹ ਵੀਡੀਓ ਸੁਣਿਆ ਕਰੋ। ਸੁਣ ਕੇ ਤੁਸੀਂ ਜੇ ਉਹਦੇ 'ਚ ਕਮੀ ਕੱਢਤੀ ਤਾਂ ਸਾਨੂੰ ਪਤਾ ਲੱਗ ਜੂ ਵੀ ਆਹ ਬੰਦੇ ਨੂੰ ਗੱਲ ਸਮਝ ਆਉਂਦੀ ਆ। ਚੱਲ ਵੀ 50% ਆ ਗਈ ਤੇ ਬਾਕੀ ਦੀ ਆਪਾਂ, ਜੇ ਤਾਂ ਤੁਸੀਂ ਸਾਡੇ 'ਚ ਕਮੀ ਕੱਢਤੀ ਤੇ ਸਾਨੂੰ ਲੱਗੂਗਾ ਵੀ ਆਹ ਬੰਦਾ ਸਾਡੇ ਤੋਂ ਵੀ ਸਿਆਣਾ ਯਾਰ, ਤੇ ਨਹੀਂ ਤੇ ਸਾਨੂੰ ਤਾਂ ਐਂ ਲੱਗਦਾ ਰਹਿੰਦਾ ਵੀ ਸਾਡੇ ਵਰਗਾ ਤਾਂ ਕੋਈ ਸਿਆਣਾ ਹੈ ਹੀ ਨਹੀਂਗਾ, ਠੀਕ ਆ। ਤੇ ਜਿਹੜੇ ਸਾਡੇ ਵੀ ਮਤਲਬ ਹੇਟਰ ਆ, ਉਹਨਾਂ ਨੂੰ ਵੀ ਇਹ ਐਂ ਗੱਲ ਹੀ ਆ ਵੀ ਤੁਸੀਂ ਨਾ ਯਾਰ ਸਾਡੇ 'ਚ ਕਮੀ ਕੱਢ ਕੇ ਦਿਖਾਓ, ਸਾਡੀ ਗੱਲ ਨੂੰ ਤੁਸੀਂ ਕਹਿ ਦਿਓ ਵੀ ਇਹ ਬੰਦੇ ਦੀ ਗੱਲ ਸਹੀ ਨਹੀਂ ਹੈਗੀ, ਤੇ ਸਾਨੂੰ ਪਤਾ ਲੱਗ ਜੂ ਵੀ ਇਹ ਬੰਦੇ ਨੂੰ ਸਾਡੇ ਤੋਂ ਜ਼ਿਆਦਾ ਅਕਲ ਆ। ਨਹੀਂ ਸਾਨੂੰ ਤਾਂ ਐਂ ਲੱਗਦਾ ਵੀ ਤੁਹਾਨੂੰ ਤਾਂ ਅਕਲ ਹੀ ਕੱਖ ਦੀ ਨਹੀਂ, ਹਨਾ। ਵੀ ਨਾਲੇ ਤਾਂ ਵੀ ਤੁਸੀਂ ਜਿਹੜੀ ਅਸੀਂ ਗੱਲ ਕਰਦੇ ਆ, ਉਹ ਗੱਲ ਦਾ ਸਾਨੂੰ ਪਤਾ ਲੱਗੇ ਵੀ ਯਾਰ ਤੁਹਾਡੇ ਕੁਛ ਪੱਲੇ ਵੀ ਪੈ ਰਿਹਾ ਕਿ ਵੀ ਐਵੇਂ। ਹੁਣ ਮੰਨ ਲਓ ਵੀ ਅਸੀਂ ਬੋਲ ਕੇ ਤੇ ਵੀਡੀਓ ਪਾ ਦਿੰਦੇ ਆ, ਤੁਸੀਂ ਥੱਲੇ ਗੁੱਡ ਲਿਖ ਦਿੰਦੇ ਹੋ, ਪਰ ਉਹ ਗੁੱਡ ਉਹਦੇ ਵਿੱਚ ਨਾ ਜੇ ਤੁਹਾਡਾ ਕੋਈ ਸਵਾਲ ਹੀ ਹੈ ਨਹੀਂ ਉਹ ਵੀਡੀਓ ਨੂੰ ਲੈ ਕੇ, ਤੇ ਇਹਦਾ ਮਤਲਬ ਉਹ ਉੱਤੋਂ ਦੀ ਲੰਘ ਰਹੀ ਹੈ ਤੁਹਾਡੀ ਗੱਲ। ਤੇ ਇਸ ਲਈ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹ ਵੀਡੀਓ ਦੇਖੋ ਤੇ ਤੁਸੀਂ ਆਲੋਚਨਾ ਕਰੋ ਸਾਡੀ।
ਵੀ ਤੁਸੀਂ ਥੱਲੇ ਲਿਖ ਦਿਆ ਕਰੋ ਵੀ ਵੀਰੇ ਤੇਰੀ ਆਹ ਗੱਲ 'ਚ ਇੱਥੇ ਕਮੀ ਆ, ਆਹ ਗੱਲ 'ਚ ਇੱਥੇ ਕਮੀ ਆ, ਵੀ ਐਂ ਹੋ ਨਹੀਂ ਸਕਦਾ। ਤੁਸੀਂ ਲਿਖ ਦਿਆ ਕਰੋ ਵੀ ਆਹ ਗੱਲ ਤਾਂ ਹੋ ਹੀ ਨਹੀਂ ਸਕਦੀ, ਤੂੰ ਕਿਵੇਂ ਕਹਿ ਤਾ? ਵੀ ਸਾਨੂੰ ਵੀ ਪਤਾ ਲੱਗੇ ਯਾਰ ਵੀ ਆਹ ਬੰਦੇ ਨੇ ਗੱਲ ਸੁਣੀ ਹੈ ਤੇ ਇਹਦੇ ਅੱਧੀ ਪੱਲੇ ਪੈ ਗਈ, ਜਾਂ ਸਾਡੀ ਗੱਲ 'ਚ ਉਹਨੇ ਕਮੀ ਕੱਢਤੀ, ਤਾਂ ਮੈਂ ਵੀ ਸੋਚਾਂ ਯਾਰ ਵੀ ਕੀ ਮੇਰੀ ਗੱਲ ਸਹੀ ਸੀ ਕਿ ਇਹ ਬਾਈ ਨੇ ਜੇ ਗਲਤ ਕਹਿ ਤਾ ਤਾਂ ਕੀ ਪਤਾ ਗਲਤ ਹੋਵੇ। ਵੀ ਮਤਲਬ ਤੁਸੀਂ ਸਾਡੀ ਆਲੋਚਨਾ ਕਰੋ, ਠੀਕ ਆ ਦੋਸਤੋ। ਵੀ ਜੇ ਤੁਹਾਨੂੰ ਸਾਡੀ ਗੱਲ ਇਹ ਠੀਕ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਨਾਲੇ ਸਾਡੇ ਸਾਰੇ ਹੇਟਰਾਂ ਤੱਕ ਇਹ ਪਹੁੰਚ ਜੇ ਇਹ ਵੀਡੀਓ, ਵੀ ਉਹ ਵੀ ਆਪਦਾ ਨਾ ਪੂਰਾ ਜ਼ੋਰ ਲਾ ਕੇ ਸਾਡੀਆਂ ਗੱਲਾਂ 'ਚ ਕਮੀ ਕੱਢ ਕੇ ਦਿਖਾਉਣ, ਠੀਕ ਹੈ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਚੱਲ ਆਪਣੇ ਚਾਹਣ ਵਾਲਿਆਂ ਕੋਲੇ ਤਾਂ ਭਾਵੇਂ ਨਾ ਜਾਵੇ ਵੀਡੀਓ, ਪਰ ਜਿਹੜੇ ਸਾਨੂੰ ਦੇਖ ਕੇ ਜਿਹੜੇ ਮੱਚਦੇ ਆ, ਉਹਨਾਂ ਤੱਕ ਵੀਡੀਓ ਜ਼ਰੂਰ ਜਾਣੀ ਚਾਹੀਦੀ ਹੈ ਦੋਸਤੋ, ਠੀਕ ਆ। ਧੰਨਵਾਦ ਵੀਡੀਓ ਦੇਖਣ ਲਈ, ਮਿਹਰਬਾਨੀ।